ਸਤਿ ਸ਼੍ਰੀ ਅਕਾਲ। ਲਓ ਜੀ, ਆਪਾਂ ਬਣਾਉਂਦੇ ਹਾਂ ਅੱਜ ਆਲੂ ਭੁਰਜੀ, ਆਲੂਆਂ ਦੀ ਭੁਰਜੀ ਇਕੱਲੀ ਜੀਰੇ ਵਾਲੀ, ਤੇ ਕੋਈ ਪਿਆਜ਼ ਨਹੀਂ ਪਾਇਆ, ਕੁਛ ਨਹੀਂ। ਮੈਂ ਕੜਾਈ ਲੋਹੇ ਦੀ ਵਿੱਚ ਹੀ ਬਣਾਉਂਦੀ ਹਾਂ। ਲੋਹੇ ਦੀ ਕੜਾਈ ਮੇਰੇ ਵਾਸਤੇ ਬਹੁਤ ਵਧੀਆ ਹੁੰਦੀ ਹੈ, ਤੇ ਸਿਲਵਰ ਦੇ, ਐਲੂਮੀਨੀਅਮ ਦੇ ਬਿਲਕੁਲ ਕੱਢੇ ਹੋਏ ਨੇ ਭਾਂਡੇ, ਆਪਾਂ ਛੱਡਤੇ, ਤੇ ਲੋਹੇ ਦੀ ਕੜਾਈ ਵਿੱਚ ਤੁਸੀਂ ਵੀ ਕਦੀ ਬਣਾ ਕੇ ਦੇਖਿਓ, ਸੌਂਦੀ ਸੌਂਦੀ ਖੁਸ਼ਬੂ ਆਉਂਦੀ ਹੈ ਜਦੋਂ ਆਲੂ ਆਪਣੇ ਥੋੜ੍ਹੇ ਥੋੜ੍ਹੇ ਬਰਾਊਨ ਬਰਾਊਨ ਹੁੰਦੇ ਨੇ ਤਾਂ ਬਹੁਤ ਵਧੀਆ ਟੇਸਟ ਆਉਂਦਾ। ਔਰ ਲੋਹੇ ਦੇ ਆਇਰਨ ਦੇ ਵਿੱਚ ਤਾਂ ਬਹੁਤ ਵਧੀਆ ਚੀਜ਼ ਬਣਦੀ ਹੈ, ਕੋਈ ਬਿਮਾਰੀ ਨਹੀਂ ਲੱਗਦੀ। ਤੁਸੀਂ ਵੀ ਬਣਾ ਕੇ ਦੇਖਿਓ। ਜੀਰਾ ਪਾਤਾ ਆਇਲ ਦੇ ਵਿੱਚ ਤੇ ਆਲੂ ਵਾਸ਼ ਕਰਕੇ ਤਿੰਨ ਚਾਰ ਆਲੂ ਸੀਗੇ ਛੋਟੇ ਛੋਟੇ, ਉਹ ਕੱਟ ਲਏ। ਨਾਲ ਦਾਲ ਬਣਾਈ ਸੀ ਨਾ, ਫਿਰ ਉਹਦੇ ਨਾਲ ਮੈਂ ਕਿਹਾ ਚੱਲ ਭੁਰਜੀ ਬਣ ਜੇਗੀ ਥੋੜ੍ਹੀ ਜਿਹੀ ਆਲੂਆਂ ਦੀ, ਇਕੱਲੀ ਸੁੱਕੀ ਸੁੱਕੀ ਬਿਨਾਂ ਪਾਣੀ ਤੋਂ ਬਹੁਤ ਵਧੀਆ ਬਣਦੀ ਹੈ। ਤੇ ਮੈਂ ਮੇਰੀ ਵੀਡੀਓ ਨੂੰ ਵਾਚ ਕਰ ਕਰਕੇ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਮੈਨੂੰ ਬਹੁਤ ਸਪੋਰਟ ਦੀ ਜ਼ਰੂਰਤ ਹੈ। ਤੇ ਇੱਥੇ ਮੈਂ ਥੋੜ੍ਹਾ ਜਿਹਾ ਆਲੂਆਂ ਦੇ ਵਿੱਚ ਨਮਕ ਪਾਤਾ, ਕਿਉਂਕਿ ਨਮਕ ਨਾਲ ਆਲੂ ਬਹੁਤ ਜਲਦੀ ਬਣ ਜਾਂਦੇ ਨੇ, ਤਾਂ ਜਲਦੀ ਮਤਲਬ ਬਣ ਜਾਂਦੇ, ਗਲ ਜਾਂਦੇ ਨੇ ਵੀ ਨਰਮ ਹੋ ਜਾਂਦੇ ਬਿਲਕੁਲ। ਜਿੱਥੇ ਇੰਨਾ ਟਾਈਮ ਲੱਗਦਾ ਉੱਥੇ ਥੋੜ੍ਹਾ ਜਿਹਾ ਬਸ ਮਸਾਲੇ ਬਾਅਦ ਵਿੱਚ ਪਾਵਾਂਗੇ, ਪਹਿਲਾਂ ਇਕੱਲਾ ਨਮਕ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਣਾ ਤੇ ਬਹੁਤ ਵਧੀਆ ਬਣਦੇ ਆ। ਤੇ ਜਿੰਨਾ ਕੁ ਹੋ ਸਕਦਾ ਉਨਾ ਕੁ ਮੈਂ ਵਲੋਗ ਤਿਆਰ ਕਰਦੀ ਹਾਂ, ਵੀ ਜੋ ਚੀਜ਼ ਬਣਾਉਂਦੀ ਹਾਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਸਿੰਪਲ ਹਰੀ ਮਿਰਚ ਪਾਤੀ ਹੈ ਇਹਦੇ ਵਿੱਚ, ਜਿੰਨੇ ਤਿੰਨ ਚਾਰ ਹਰੀ ਮਿਰਚ ਪਾਈ ਹੈ। ਤੇ ਜਿੰਨੀ ਕੁ ਚੀਜ਼ ਮੈਨੂੰ ਮੈਂ ਡੇਲੀ ਬਣਾਉਂਦੀ ਹਾਂ, ਬਸ ਉਹੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੇ ਬਾਕੀ ਘਰ ਦੇ ਕੰਮ ਵੀ ਹੌਲੀ ਹੌਲੀ ਲਾਈਨ 'ਤੇ ਲੈ ਕੇ ਆਉਂਦੀ ਹਾਂ, ਕਰਦੀ ਹਾਂ ਤੇ ਵੀਡੀਓ ਬਣਾਉਂਦੀ ਹਾਂ। ਮੈਨੂੰ ਇਕੱਲੀ ਨੂੰ ਬਹੁਤ ਔਖਾ ਲੱਗਦਾ। ਇੱਥੇ ਨਾ ਮੈਂ ਧਨੀਆ ਪਾਤਾ, ਸਾਬ ਧਨੀਆ ਪਾਊਡਰ ਪਾਤਾ, ਨਾਲ ਹੀ ਕਸੂਰੀ ਮੇਥੀ ਪਾਈ ਹੈ, ਥੋੜ੍ਹੀ ਜਿਹੀ ਲਾਲ ਮਿਰਚ ਪਾਈ ਹੈ, ਤਾਂ ਕਿ ਤਿੱਖਾਪਨ ਜਿਹਾ ਆ ਜਾਵੇ, ਕਰਾਰੇ ਕਰਾਰੇ ਜਿਹੇ ਆਲੂ ਬਣ ਜਾਣ। ਤੇ ਮੈਨੂੰ ਨਾ ਇਕੱਲੀ ਨੂੰ ਬਹੁਤ ਪ੍ਰੋਬਲਮ ਜਿਹੀ ਆਉਂਦੀ ਹੈ, ਹੈ ਨਾ, ਕੈਮਰਾ ਲਗਾਉਣਾ ਬਹੁਤ ਟਾਈਮ ਲੱਗਦਾ। ਇੰਨੇ ਨੂੰ ਮੈਨੂੰ ਇਹ ਹੁੰਦਾ ਮੈਂ ਕੰਮ ਕਰ ਲਵਾਂ, ਪਰ ਮੈਂ ਕੋਸ਼ਿਸ਼ ਕਰਦੀ ਹਾਂ ਵੀ ਹੁਣ ਮੈਂ ਸਾਰੇ ਕੰਮ ਘਰ ਦੇ ਜੋ ਵੀ ਕੰਮ ਕਾਰ ਹੁੰਦੇ ਨੇ ਸਾਰੇ ਮੈਂ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂ। ਤੇ ਬਾਕੀ ਸਬਜ਼ੀ ਦੇਖੋ, ਜਿੰਨਾ ਕੁ ਵੀ ਜੋ ਵੀ ਮੈਂ ਡੇਲੀ ਬਣਾਉਂਦੀ ਹਾਂ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਮੈਂ ਬਹੁਤ ਸਿੰਪਲ ਤਰੀਕੇ ਨਾਲ ਬਣਾਉਂਦੀ, ਬਹੁਤ ਘੱਟ ਮਸਾਲਿਆਂ ਨਾਲ ਬਣਾਉਂਦੀ ਹਾਂ ਚੀਜ਼, ਤੇ ਜ਼ਿਆਦਾ ਮੈਂ ਮਸਾਲੇ ਬਿਲਕੁਲ ਯੂਜ਼ ਨਹੀਂ ਕਰਦੀ, ਤੇ ਉਹਦੇ ਨਾਲ ਸਿਹਤ ਵੀ ਖਰਾਬ ਹੁੰਦੀ ਹੈ ਇੰਨੇ ਮਸਾਲੇ ਪਾ ਪਾ ਕੇ, ਹੈ ਨਾ, ਆਪਾਂ ਬਣਾਈ ਜਾਂਦੇ ਹਾਂ। ਹਾਂ, ਜਿਹੜੀ ਸਬਜ਼ੀ 'ਚ ਜ਼ਿਆਦਾ ਮਸਾਲੇ ਪਾਓ ਤਾਂ ਜਿੱਥੇ ਪੈਣੇ ਉੱਥੇ ਪੈਣੇ ਵੀ ਹੈ, ਪਰ ਇੰਨੇ ਮੈਂ ਪਾਉਂਦੀ ਨਹੀਂ। ਮੈਂ ਤਾਂ ਸਿਰਫ ਦੋ ਤਿੰਨ ਮਸਾਲਿਆਂ ਨਾਲ ਹੀ ਸਬਜ਼ੀ ਬਣਾ ਕੇ ਰੱਖ ਦਿੰਦੀ ਹਾਂ। ਗਰਮ ਮਸਾਲਾ ਮੈਂ ਬਹੁਤ ਘੱਟ ਯੂਜ਼ ਕਰਦੀ ਹਾਂ। ਤੇ ਬਸ ਇੱਥੇ ਆ ਦੇਖੋ ਕਸੂਰੀ ਮੇਥੀ, ਥੋੜ੍ਹੀ ਜਿਹੀ ਲਾਲ ਮਿਰਚ ਤੇ ਧਨੀਆ ਪਾਊਡਰ, ਨਮਕ, ਬਸ ਹਲਦੀ, ਬਾਅਦ 'ਚ ਹਲਦੀ ਪਾਈ ਹੈ ਮੈਂ। ਤੇ ਸਾਰੇ ਮਸਾਲੇ ਆਪਾਂ ਨੇ ਇੱਥੇ ਚੰਗੀ ਤਰ੍ਹਾਂ ਭੁੰਨ ਲਏ ਆ, ਤੇ ਹੁਣ ਪਾਵਾਂਗੇ ਇਹਦੇ ਵਿੱਚ ਥੋੜ੍ਹੀ ਜਿਹੀ ਹਲਦੀ, ਤੇ ਫਿਰ ਇਹਨੂੰ ਥੋੜ੍ਹਾ ਜਿਹਾ ਢੱਕ ਦੇਣਾ, ਤੇ ਇਹਨੇ ਆਪਣੀ ਸਟੀਮ ਦੇ ਨਾਲ ਹੀ, ਭਾਫ ਜਿਹੀ ਨਾਲ ਹੀ ਬਣ ਜਾਣੇ ਨੇ ਆਲੂ। ਵੈਸੇ ਬਣ ਚੁੱਕੇ ਨੇ। ਨਮਕ ਪਾ ਕੇ ਤੁਸੀਂ ਦੇਖਿਓ ਕਦੀ ਵੀ ਬਣਾ ਕੇ, ਬਹੁਤ ਜਲਦੀ ਬਣ ਜਾਂਦੇ ਨੇ। ਤੇ ਚਲੋ ਜੀ, ਇਹ ਆਪਣੀ ਭੁਰਜੀ ਵੀ ਤਿਆਰ ਹੈ। ਇੱਕ ਪਾਸੇ ਆਪਾਂ ਨੇ ਦਾਲ ਵੀ ਰੱਖੀ ਹੋਈ। ਦਾਲ ਪਤਾ ਮੈਂ ਕਿਵੇਂ ਬਣਾਈ ਹੈ? ਅਤੇ ਇਹਦੇ ਵਿੱਚ ਹਲਦੀ ਪਾ ਦੇਣੀ, ਬਸ ਇਹ ਬਣ ਗਈ ਸਬਜ਼ੀ ਆਪਣੀ। ਦਾਲ ਨਾ ਮੈਂ ਪਹਿਲਾਂ ਧਰਤੀ ਸੀਗੀ, ਉਹਦੇ ਵਿੱਚ ਹੀ ਮੈਂ ਪਿਆਜ਼ ਕੱਟ ਤੇ ਅਤੇ ਵਿੱਚ ਹੀ ਹਰੀ ਮਿਰਚ ਕੱਟਤੀ, ਵਿੱਚ ਹੀ ਨਮਕ ਪਾਤਾ, ਹਲਦੀ ਪਾਤੀ ਅਤੇ ਹੋਰ ਕੁਛ ਨਹੀਂ ਪਾਇਆ, ਹੈ ਨਾ। ਬਸ ਇੱਦਾਂ ਹੀ ਮੈਂ ਬਣਾਤੀ ਮਸਰੀ ਅਤੇ ਛੋਲਿਆਂ ਦੀ। ਮੈਨੂੰ ਬਹੁਤ ਪਸੰਦ ਹੈ, ਮੇਰੀ ਬਹੁਤ ਫੇਵਰਟ ਸਬਜ਼ੀ ਦਾਲ ਹੈ ਉਹ। ਜਦੋਂ ਘੁਲੀ ਘੁਲੀ ਜਿਹੀ ਦਾਲ ਬਣਦੀ ਨਾ, ਮੈਨੂੰ ਬਹੁਤ ਟੇਸਟੀ ਲੱਗਦੀ ਹੈ। ਅਤੇ ਹਲਦੀ ਪਾ ਕੇ ਬਸ ਇਹਨੂੰ ਢੱਕ ਦੇਣਾ ਅਤੇ ਇਹਨੇ ਤਾਂ ਆਪਣੇ ਭਾਫ ਨਾਲ ਹੀ ਗੈਸ ਬੰਦ ਕਰ ਦੇਣਾ, ਇਹਨੇ ਆਪਣੀ ਸਟੀਮ ਨਾਲ ਹੀ ਬਣ ਜਾਣਾ। ਪੰਦਰਾਂ ਮਿੰਟ ਇੱਦਾਂ ਹੀ ਬਸ ਇਹਨੂੰ ਰੱਖਣਾ। ਇੱਕ ਪਾਸੇ ਆਟਾ ਲਗਾ ਲਿਆ ਸੀਗਾ ਅਤੇ ਥੋੜ੍ਹਾ ਜਿਹਾ ਆਟਾ ਮਲ ਕੇ ਰੱਖਤਾ ਸੀ। ਫਿਰ ਇਹਨੂੰ ਬਾਅਦ ਵਿੱਚ ਪਾਣੀ ਦਾ ਹੱਥ ਲਾ ਕੇ ਨਾ ਥੋੜ੍ਹਾ ਜਿਹਾ ਇਹਨੂੰ ਇੱਦਾਂ ਇਕੱਠਾ ਜਿਹਾ ਕਰਕੇ ਢੱਕ ਦਿੰਦੀ ਹਾਂ ਅਤੇ ਜਦੋਂ ਰੋਟੀ ਬਣਾਉਣੀ ਇੱਕ ਵਾਰੀ ਮਲ ਕੇ ਫਿਰ ਇਹਨੂੰ ਮੈਂ ਡੋਂਗੇ 'ਚ ਰੱਖ ਦਿੰਦੀ ਹੁੰਦੀ ਹਾਂ। ਫਿਰ ਜਦੋਂ ਵਧੀਆ ਆਟਾ ਮਲਿਆ ਜਾਂਦਾ ਏ, ਵਧੀਆ ਆਟਾ ਮਲਿਆ ਜਾਂਦਾ ਇੱਥੇ। ਅਤੇ ਦਾਲ ਦੇਖੋ, ਇੱਦਾਂ ਮੈਂ ਦਾਲ ਬਣਾਈ, ਤੁਹਾਨੂੰ ਦਿਖਾ ਰਹੀ ਹਾਂ। ਇੱਦਾਂ ਦਾਲ ਨਾ ਬਹੁਤ ਵਧੀਆ ਘੁਲੀ ਹੈ, ਤਿੰਨ ਚਾਰ ਸੀਟੀਆਂ ਮਰਾਤੀਆਂ। ਇੱਧਰ ਪਿਆਜ਼ ਅਤੇ ਥੋੜ੍ਹਾ ਜਿਹਾ ਅਦਰਕ ਅਤੇ ਇੱਕ ਟਮਾਟਰ ਬਸ ਇਹ ਕੱਟਿਆ, ਬਾਕੀ ਮੈਂ ਸਾਰਾ ਕੁਛ ਪਾਤਾ। ਇੱਧਰ ਲੋਹੇ ਦੀ ਕੜਾਹੀ ਰੱਖੀ ਹੋਈ ਹੈ ਮੈਂ, ਇੱਕ ਛੋਟੀ ਹੈ ਲੋਹੇ ਦੀ ਕੜਾਹੀ, ਦੋ ਵੱਡੀਆਂ ਨੇ। ਦੇਖੋ ਕਿੰਨੀ ਸੋਹਣੀ ਦਾਲ ਘੁਲੀ ਹੈ। ਇਹਦੇ 'ਚ ਪਾਣੀ ਪਏਗਾ, ਗਾੜ੍ਹੀ ਬਹੁਤ ਹੈ, ਕਿਉਂਕਿ ਜਦੋਂ ਇਹਨੂੰ ਆਪਾਂ ਫੇਰ ਰੱਖ ਦਾਂਗੇ ਇੱਦਾਂ ਹੀ, ਇਹਨੇ ਫੇਰ ਇੰਨੀ ਗਾੜ੍ਹੀ ਹੋ ਜਾਣਾ। ਦੇਖੋ ਮੈਂ ਪਿਆਜ਼ ਦਿਖਾ ਰਹੀ ਹਾਂ ਨਾ, ਮੈਂ ਵਿੱਚ ਪਿਆਜ਼ ਕੱਟ ਕੇ ਪਾਤੇ ਸੀਗੇ। ਮੇਰੇ ਮਦਰ ਇਨ ਲੋ ਵੀ ਇੱਦਾਂ ਹੀ ਬਣਾਉਂਦੇ ਹੁੰਦੇ ਸੀਗੇ, ਦਾਲ ਦੇ ਵਿੱਚ ਉਹਨਾਂ ਨੇ ਪਹਿਲਾਂ ਹੀ ਸਾਰਾ ਕੁਛ ਪਾ ਦੇਣਾ ਅਤੇ ਵਿੱਚ ਹੀ ਮਸਾਲਿਆਂ ਦਾ ਅਸਰ ਹੋ ਜਾਂਦਾ। ਦੇਖੋ ਹਰੀ ਮਿਰਚ ਵੀ ਆ, ਦੇਖੋ ਸਾਰੀਆਂ ਮੈਂ ਮਿਰਚਾਂ ਕੱਟ ਕੇ ਇਹਦੇ ਵਿੱਚ ਹੀ ਪਾਤੀਆਂ। ਤੜਕੇ ਦੇ ਵਿੱਚ ਸਿਰਫ ਇੱਕ ਛੋਟਾ ਜਿਹਾ ਪਿਆਜ਼ ਲਿਆ ਮੈਂ ਅਤੇ ਜੀਰਾ ਪਾਤਾ, ਇੱਕ ਤੇਜ਼ ਪੱਤਾ ਪਾਉਂਗੀ ਛੋਟਾ ਜਿਹਾ ਬਸ। ਮੈਨੂੰ ਤੇਜ਼ ਪੱਤੇ ਦਾ ਟੇਸਟ ਬਹੁਤ ਵਧੀਆ ਲੱਗਦਾ। ਤਾਂ ਇੱਥੇ ਸਬਜ਼ੀ ਆਪਣੀ ਹੋ ਜਾਣੀ, ਦਾਲ ਬਣ ਜਾਣੀ ਆਪਣੀ ਅਤੇ ਵਿੱਚ ਅਦਰਕ ਪਾਤਾ। ਅਦਰਕ ਥੋੜ੍ਹਾ ਜਿਹਾ ਫਰਾਈ ਕਰਕੇ ਨਾਲ ਦੀ ਨਾਲ ਹੀ। ਦਾਲ ਤਾਂ ਸਭ ਨੂੰ ਆਉਂਦੀ ਹੈ, ਤੜਕਾ ਵੀ ਸਾਰਿਆਂ ਨੂੰ ਲਾਉਣਾ ਆਉਂਦਾ, ਮੈਂ ਕੋਈ ਇਕੱਲੇ ਤਾਂ ਨਹੀਂ ਇੱਦਾਂ ਲਗਾਉਂਦੀ, ਪਰ ਮੇਰੇ ਕਹਿਣ ਦਾ ਮਤਲਬ ਹੈ ਵੀ ਜੋ ਮੈਂ ਬਣਾਉਂਦੀ ਹਾਂ ਉਹ ਮੈਂ ਸ਼ੇਅਰ ਕਰ ਅਤੇ ਬਾਹਲਾ ਮੈਂ ਤਾਮ ਜਾਮ ਜਿਹਾ ਕਰਦੀ ਨਹੀਂ ਹੈਗੀ, ਹੈ ਨਾ। ਜਿਹੜੀ ਜਿਹੜੀ ਮੇਰੇ ਤੋਂ ਜਿੰਨਾ ਕੁ ਵੀਡੀਓ ਬਣਦਾ, ਮੈਂ ਤੁਹਾਡੇ ਨਾਲ ਉਨਾ ਕੁ ਸ਼ੇਅਰ ਕਰੀ ਜਾਂਦੀ। ਕੱਲ੍ਹ ਮੈਂ ਲਾਈਵ ਆਈ ਸੀ, ਮੈਂ ਉਹਦੇ ਵਿੱਚ ਵੀ ਕਿਹਾ ਸੀਗਾ ਕਿ ਜਿੰਨਾ ਕੁ ਵੀ ਮੇਰੇ ਤੋਂ ਵੀਡੀਓ ਬਣੇਗਾ ਮੈਂ ਜ਼ਰੂਰ ਸ਼ੇਅਰ ਕਰਿਆ ਕਰਾਂਗੀ। ਹੌਲੀ ਹੌਲੀ ਮੈਂ ਘਰ ਦੇ ਕੰਮ ਜਿੱਦਾਂ ਵੀ ਡਸਟਿੰਗ ਵਗੈਰਾ ਕਰਦੀ ਹਾਂ, ਹੈ ਨਾ, ਉਹ ਵੀ। ਅਤੇ ਬਾਹਰ ਤਾਂ ਮੈਂ ਹਾਲੇ ਜਾਂਦੀ ਨਹੀਂ ਹੁਣ, ਪਹਿਲਾਂ ਮੈਂ ਵਰਕਿੰਗ ਕਰਦੀ ਸੀ, ਹੁਣ ਤਾਂ ਮੈਂ ਬਿਲਕੁਲ ਨਹੀਂ ਬਾਹਰ ਜਾਂਦੀ ਹੈਗੀ। ਹੁਣ ਤਾਂ ਮੈਂ ਘਰੇ ਹੀ ਜੋ ਵੀਡੀਓ ਬਣ ਗਈ ਬਸ। ਥੋੜ੍ਹਾ ਜਿਹਾ ਮੈਂ ਤੇਜ਼ ਪੱਤਾ ਪਾਤਾ ਛੋਟਾ ਜਿਹਾ ਇੱਕ, ਜ਼ਿਆਦਾ ਨਹੀਂ। ਇਹਦਾ ਟੇਸਟ ਬਹੁਤ ਵਧੀਆ ਹੁੰਦਾ। ਘਿਓ ਦੇ ਵਿੱਚ ਇੱਦਾਂ ਥੱਲੇ ਨੂੰ ਕਰਤਾ, ਤੇਲ ਦੇ ਵਿੱਚ ਦਬਾਤਾ, ਕਿਉਂਕਿ ਇਹਦਾ ਅਸਰ ਹੋ ਜਾਏਗਾ। ਤਾਂ ਬਸ ਇੱਦਾਂ ਹੀ ਘਰ ਦੇ ਕੰਮ ਕਾਰ ਕਰਦੇ ਕਰਦੇ ਆਪਣਾ ਦਿਨ ਨਿਕਲ ਜਾਂਦਾ ਅਤੇ ਤੁਸੀਂ ਬਸ ਮੇਰੀ ਸਪੋਰਟ ਕਰੋ, ਬਹੁਤ ਜ਼ਿਆਦਾ ਮੈਨੂੰ ਸਪੋਰਟ ਦੀ ਜ਼ਰੂਰਤ ਹੈ, ਕਿਉਂਕਿ ਮੇਰੇ ਵਿਊ ਬਹੁਤ ਘੱਟ ਜਾਂਦੇ ਨੇ ਕਿ ਪਾਪਾ ਕਰਕੇ ਮੈਂ ਵੀਡੀਓ ਨਹੀਂ ਪਾ ਸਕੀ। ਬਹੁਤ ਕੁਛ ਹੋ ਜਾਂਦਾ ਹੈ ਨਾ ਘਰ ਦੇ ਵਿੱਚ, ਤਾਂ ਉਹਦੇ ਕਰਕੇ ਮੇਰੇ ਵਿਊ ਬਹੁਤ ਡਾਊਨ ਚਲੇ ਗਏ ਹੈ। ਅਤੇ ਪਲੀਜ਼ ਤੁਸੀਂ ਮੇਰੀ ਸਪੋਰਟ ਕਰੋ ਅਤੇ ਜਿੰਨਾ ਕੁ ਵੀ ਮੈਨੂੰ ਹੋ ਮੇਰੇ ਤੋਂ ਹੋ ਸਕਦਾ ਮੈਂ ਉਨੀ ਕੁ ਕੋਸ਼ਿਸ਼ ਕਰਦੀ ਹਾਂ ਅਤੇ ਬਾਕੀ ਵਧੀਆ ਤੋਂ ਵਧੀਆ ਵੀਡੀਓ ਬਣਾਉਣ ਦੀ ਮੈਂ ਕੋਸ਼ਿਸ਼ ਕਰਦੀ। ਮੈਂ ਬਹੁਤ ਤਾਂ ਟੈਨਸ਼ਨ 'ਚ ਰਹਿੰਦੀ ਹਾਂ, ਦਿਮਾਗ ਮੇਰਾ ਨਾ ਬਹੁਤ ਜ਼ਿਆਦਾ ਥੱਕੇ ਥੱਕਿਆ ਜਿਹਾ ਰਹਿੰਦਾ ਵੀ ਕਿਉਂ ਘਰ ਦੇ ਵਿੱਚ ਟਰੈਜਡੀ ਹੋਈ ਹੈ, ਤਾਂ ਕਰਕੇ ਬਸ ਥੋੜ੍ਹਾ ਜਿਹਾ ਮਨ ਟੈ ਬਹੁਤ ਪਰੇਸ਼ਾਨ ਹੈ। ਤੁਹਾਨੂੰ ਮੈਂ ਇਸੇ ਕਰਕੇ ਵੀਡੀਓ ਬਣਾ ਲੈਂਦੀ ਕਿ ਚਲੋ ਮੇਰਾ ਮਨ ਥੋੜ੍ਹਾ ਜਿਹਾ ਇੱਧਰ ਲੱਗੇਗਾ, ਤੁਹਾਡੇ ਨਾਲ ਹੈ ਨਾ ਗੱਲਾਂ ਕਰ ਲੈਂਦੇ ਹਾਂ। ਅਤੇ ਪਲੀਜ਼ ਤੁਸੀਂ ਮੇਰੇ ਸਾਰੇ ਭੈਣ ਭਰਾਓ ਮੇਰੀ ਸਪੋਰਟ ਕਰਨੀ। ਇਹ ਮੈਂ ਤੁਹਾਨੂੰ ਦਿਖਾ ਰਹੀ ਹਾਂ ਵੜੀਆਂ, ਹੈ ਨਾ, ਅੰਮ੍ਰਿਤਸਰ ਤੋਂ ਗੋਲਡਨ ਟੈਂਪਲ ਉੱਥੋਂ ਵੜੀਆਂ ਮੰਗਵਾਈਆਂ ਹੋਈਆਂ ਅੰਮ੍ਰਿਤਸਰ ਤੋਂ, ਅਤੇ ਦਰਬਾਰ ਸਾਹਿਬ ਕੋਈ ਗਿਆ ਸੀਗਾ ਬੇਟੇ ਦਾ ਦੋਸਤ, ਉਹ ਤੋਂ ਮੰਗਵਾਈਆਂ। ਇਹ ਮੈਂ ਕੀ ਕਰਦੀ ਹਾਂ, ਕਿਉਂਕਿ ਮਸਾਲਾ ਵੜੀ ਹੁੰਦੀ ਹੈ, ਮੈਂ ਦਾਲ ਦੇ ਵਿੱਚ ਜਾਂ ਸਬਜ਼ੀ ਦੇ ਵਿੱਚ ਐਕਸਟਰਾ ਗਰਮ ਮਸਾਲਾ ਨਹੀਂ ਪਾਉਂਦੀ ਹੈਗੀ ਅਤੇ ਇਹਨੂੰ ਹੀ ਕੁੱਟ ਲਿਆ ਮੈਂ, ਦੇਖੋ ਹੈ ਨਾ, ਥੋੜ੍ਹਾ ਜਿਹਾ ਬਸ ਇੱਕ ਵੜੀ ਜਿੱਦਾਂ ਛੋਟੇ ਜਿਹੇ ਟੁਕੜੇ, ਇੱਕ ਵੜੀ ਨੂੰ ਮੈਂ ਸਾਰੀ ਨੂੰ ਡੱਬੀ 'ਚ ਰੱਖਿਆ ਹੋਇਆ ਥੋੜ੍ਹਾ ਜਿਹਾ ਕੱਢ ਕੇ, ਅਤੇ ਉਹਦੇ 'ਚੋਂ ਥੋੜ੍ਹਾ ਜਿਹਾ ਮਸਾਲਾ ਮੈਂ ਇਹਦੇ ਵਿੱਚ ਪਾ ਦਿੰਦੀ ਹਾਂ ਅਤੇ ਦਾਲ ਦੇ ਵਿੱਚ ਪਾਇਆ ਸਾਰਾ ਟੇਸਟ ਮਸਾਲਿਆਂ ਦੇ ਬਹੁਤ ਸੋਹਣੇ, ਕਾਲੀ ਮਿਰਚ ਵੀ ਹੁੰਦੀ ਹੈ, ਸਾਰਾ ਕੁਛ ਹੁੰਦਾ ਮਿਕਸ ਹੈ ਨਾ, ਉਹ ਇਹਦੇ ਵਿੱਚ ਹੀ ਫਲੇਵਰ ਆ ਜਾਂਦਾ, ਬਹੁਤ ਟੇਸਟੀ ਬਣਦੀ ਹੈ ਚੀਜ਼। ਇੱਦਾਂ ਲੱਗਦਾ ਜਿੱਦਾਂ ਭੰਡਾਰੇ 'ਚ ਬਣੀ ਹੁੰਦੀ ਆ ਕੋਈ। ਬਹੁਤ ਤੁਸੀਂ ਵੀ ਕਦੀ ਬਣਾ ਕੇ ਦੇਖਿਓ। ਅਤੇ ਉਹ ਵੜੀਆਂ ਦਾ ਮੈਂ ਡੱਬੇ 'ਚ ਰੱਖੀਆਂ ਹੋਈਆਂ, ਉਹਦੇ 'ਚ ਲੌਂਗ, ਤੇਜ਼ ਪੱਤਾ ਸਾਰਾ ਕੁਛ ਪਾਇਆ ਤਾਂ ਕਿ ਉਹਨੂੰ ਨਾ ਕੋਈ ਕੀੜਾ ਨਾ ਲੱਗੇ, ਸੁਸਰੀ ਵਗੈਰਾ ਨਾ ਲੱਗੇ। ਅਤੇ ਇੱਥੇ ਆਪਣੀ ਦਾਲ ਦੇ ਵਿੱਚ ਮੈਂ ਕਸੂਰੀ ਮੇਥੀ ਵੀ ਪਾਤੀ, ਬਹੁਤ ਵਧੀਆ ਟੇਸਟ ਆਉਂਦਾ ਜਦੋਂ ਕਸੂਰੀ ਮੇਥੀ ਦਾ ਵੀ ਅਤੇ ਮਸਾਲੇ ਦਾ। ਮੈਂ ਐਕਸਟਰਾ ਕੋਈ ਗਰਮ ਮਸਾਲਾ ਨਹੀਂ ਪਾਇਆ ਕਿਉਂਕਿ ਗਰਮੀ ਆਲਰੇਡੀ ਬਹੁਤ ਹੈ। ਅਤੇ ਬਸ ਇਹਦੇ ਵਿੱਚ ਹੁਣ ਦਾਲ ਪਾ ਦੇਣੀ ਹੈ ਅਤੇ ਨਾਲ ਹੀ ਇੱਕ ਦੋ ਡੇਢ ਗਲਾਸ ਪਾਣੀ ਦਾ ਪਾ ਦੇਣਾ, ਜਿੰਨਾ ਕੁ ਆਪਾਂ ਨੂੰ ਚਾਹੀਦੀ ਹੈ ਨਾ। ਨਾਲ ਮੈਂ ਚਾਵਲ ਬਣਾ ਰਹੀ ਹਾਂ ਨਾ, ਤਾਂ ਕਰਕੇ। ਅਤੇ ਦਾਲ ਪਾਤੀ ਇਹਦੇ ਵਿੱਚ, ਕਿਉਂਕਿ ਦਾਲ ਦੇ ਵਿੱਚ ਮਿਕਸ ਹੋ ਜਾਏਗਾ ਮਸਾਲਾ। ਅਤੇ ਵਿੱਚ ਹੀ ਇਹਦੇ ਮੈਂ ਹੁਣ ਪਾਣੀ ਪਾ ਦੇਣਾ, ਇੱਕ ਦੋ ਬੋਇਲ ਆਏਗਾ ਪਾਣੀ ਦੇ ਵਿੱਚ, ਉਹ ਚੱਕ ਕੇ ਆਪਾਂ ਨੇ ਕੁੱਕਰ ਦੇ ਵਿੱਚ ਮਿਕਸ ਕਰ ਦੇਣਾ, ਦਾਲ ਸਾਰੀ ਆਪਣੀ ਡਨ ਹੋ ਜਾਏਗੀ, ਹੈ ਨਾ। ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ, ਤਿੰਨ ਚਾਰ ਸੀਟੀਆਂ ਦੇ ਵਿੱਚ ਬਣ ਜਾਂਦੀ ਹੈ। ਦੇਖੋ ਪਾਣੀ ਪਾਤਾ, ਬਸ ਇਹਨੂੰ ਉੱਤੋਂ ਹੁਣ ਢੱਕ ਦੇਣਾ ਤਾਂ ਕਿ ਇਹਨੂੰ ਅੱਛੇ ਤਰੀਕੇ ਨਾਲ ਇਹਦਾ ਮਤਲਬ ਪਾਣੀ ਉਬਲਣ ਲੱਗ ਜੇ, ਬੁਆਇਲ ਆ ਜੇ। ਦੇਖੋ ਕਿੰਨੀ ਗਾੜ੍ਹੀ ਹੈ ਨਾ, ਇਹਨੂੰ ਪਤਲੀ ਕਰਨਾ ਕਿਉਂਕਿ ਚਾਵਲ ਦੇ ਨਾਲ ਇੰਨੀ ਗਾੜ੍ਹੀ ਦਾਲ ਨਹੀਂ ਚੰਗੀ ਲੱਗਦੀ। ਰੋਟੀ ਹੁੰਦੀ ਨਾਲ ਰੋਟੀ ਵੀ ਬਣਾਵਾਂਗੇ, ਪਰ ਰੋਟੀ ਦੇ ਨਾਲ ਨਹੀਂ ਇੰਨੀ ਹੁੰਦੀ ਕਿ ਚਾਵਲ ਦੇ ਨਾਲ ਖਾਧੀ ਜਾਂਦੀ ਹੈ। ਤੁਸੀਂ ਮੈਨੂੰ ਕਿੱਥੋਂ ਕਿੱਥੋਂ ਮੇਰੀ ਵੀਡੀਓ ਵਾਚ ਕਰਦੇ ਹੋ ਅਤੇ ਬਾਰਾਂ ਹਜ਼ਾਰ, ਸਾਢੇ ਬਾਰਾਂ ਹਜ਼ਾਰ ਮੇਰੇ ਸਬਸਕ੍ਰਾਈਬਰ ਨੇ, ਕਿੱਥੋਂ ਕਿੱਥੋਂ ਵਾਚ ਕਰਦੇ, ਪਲੀਜ਼ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ ਵੀ ਕਿਹੜੇ ਕਿਹੜੇ ਸ਼ਹਿਰ ਤੋਂ, ਸਿਟੀ ਤੋਂ ਤੁਸੀਂ ਮੈਨੂੰ ਦੇਖਦੇ ਹੋ, ਕਿਉਂਕਿ ਮੈਨੂੰ ਵੀ ਮੋਟੀਵੇਸ਼ਨ ਮਿਲਦੀ, ਮੈਨੂੰ ਵੀ ਹਿੰਮਤ ਮਿਲਦੀ ਆ, ਹੌਸਲਾ ਮਿਲਦਾ।
ਅਤੇ ਜਦੋਂ ਤੁਸੀਂ ਕਮੈਂਟ ਕਰਦੇ ਹੋ, ਉਹਦਾ ਵੀ ਮੈਨੂੰ ਬਹੁਤ ਜ਼ਿਆਦਾ ਹੌਸਲਾ ਮਿਲਦਾ। ਮੇਰਾ ਦਿਲ ਕਰਦਾ ਕਿ ਮੈਂ ਹੋਰ ਵੀ ਵਧੀਆ ਵਧੀਆ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਵਾਂ, ਹੈ ਨਾ। ਅਤੇ ਜੋ ਕੁਛ ਵੀ ਮੈਨੂੰ ਆਉਂਦਾ, ਮੈਂ ਕੰਮਕਾਰ ਜੋ ਵੀ ਆਉਂਦਾ ਕਿਚਨ ਦਾ, ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਅਤੇ ਮੈਨੂੰ ਬਹੁਤ ਸਪੋਰਟ ਦੀ ਜ਼ਰੂਰਤ ਹੈ। ਮੈਂ ਫਿਰ ਵੀ ਵਾਰ-ਵਾਰ ਇਹੀ ਗੱਲ ਕਰਦੀ ਕਿ ਤੁਸੀਂ ਮੈਨੂੰ ਬਹੁਤ ਜ਼ਿਆਦਾ ਸਪੋਰਟ ਕਰ ਦਿਓ, ਅਤੇ ਕਿਉਂਕਿ ਮੈਂ ਵੀ ਕੁਛ ਕਰਨਾ ਚਾਹੁੰਦੀ ਹਾਂ। ਹੁਣ ਮੈਂ ਫਰੀ ਘਰ ਬੈਠੀ ਰਹਿੰਦੀ ਹਾਂ ਤਾਂ ਮੇਰੇ ਦਿਮਾਗ 'ਤੇ ਟੈਨਸ਼ਨ ਰਹਿੰਦੀ ਹੈ, ਅਤੇ ਤੁਹਾਡੀ ਸਪੋਰਟ ਤੋਂ ਬਿਨਾਂ ਮੈਂ ਕੁਛ ਨਹੀਂ ਕਰ ਪਾ ਰਹੀ, ਹੈ ਨਾ। ਇੱਥੇ ਇੱਕ ਗਲਾਸ ਚੌਲਾਂ ਦੇ ਬਣਾਉਣਾ ਅਤੇ ਇੱਕ ਗਲਾਸ ਹੀ ਬਣੇਗਾ ਚਾਵਲ ਦਾ, ਤਾਂ ਬਹੁਤ ਹੈ ਸਾਡੇ ਲਈ, ਇਨਫ ਹੈ। ਬੇਟੇ ਨੂੰ ਟਿਫਨ 'ਚ ਵੀ ਦੇਣਾ ਮੈਂ। ਤਾਂ ਦੇਖੋ ਬਸ ਚਾਵਲ ਬਹੁਤ ਵਧੀਆ ਵੈਸੇ ਖਿਲੇ ਖਿਲੇ ਬਣਦੇ ਆ। ਇਹਨੂੰ ਦੋ ਤਿੰਨ ਪਾਣੀਆਂ ਦੇ ਵਿੱਚ ਐਨ ਚੰਗੀ ਤਰ੍ਹਾਂ ਵਾਸ਼ ਕਰ ਦੇਣਾ, ਕਿਉਂਕਿ ਜੋ ਇਹਦੇ ਵਿੱਚ ਗੰਦਾ ਪਾਣੀ ਹੁੰਦਾ, ਮੈਲ ਹੁੰਦੀ ਹੈ, ਜੋ ਵੀ ਡਸਟ ਹੁੰਦੀ ਹੈ, ਉਹ ਨਿਕਲ ਜਾਂਦੀ। ਵੈਸੇ ਪੈਕਟ ਵਾਲੇ ਚਾਵਲ ਨੇ, ਖੁੱਲ੍ਹੇ ਨਹੀਂ ਮੈਂ ਲੈ ਕੇ ਆਈ, ਅਤੇ ਪੈਕਟ ਵਾਲੇ ਹੀ ਲੈ ਕੇ ਆਉਂਦੀ ਹੁੰਦੀ ਹਾਂ। ਇਹਦੇ ਵਿੱਚ ਜੋ ਸਟਾਰਚ ਹੁੰਦਾ ਉਹ ਨਿਕਲ ਜਾਂਦਾ ਹੈ ਨਾ। ਅਤੇ ਦੋ ਤਿੰਨ ਪਾਣੀਆਂ ਦੇ ਵਿੱਚ ਧੋ ਕੇ ਇਹਨੂੰ ਮੈਂ ਉੱਥੇ ਧਰ ਦੇਣਾ। ਹੁਣ ਦੇਖੋ ਪਾਣੀ ਇਹਦਾ ਦਾਲ ਦਾ ਵੀ ਉਬਾਇਲ ਆ ਗਿਆ ਨਾ, ਹੁਣ ਇਹਨੂੰ ਵੀ ਆਪਾਂ ਦਾਲ ਦੇ ਵਿੱਚ ਪਾ ਦੇਣਾ। ਗੈਸ ਕਰਤਾ ਔਫ ਅਤੇ ਇਹਨੂੰ ਚੱਕ ਕੇ ਇਹਦੇ 'ਚ ਪਾ ਦੇਣਾ। ਫਿਰ ਇਹਦੇ ਥੱਲੇ ਵੀ ਥੋੜ੍ਹਾ ਜਿਹਾ ਨਾ ਮਤਲਬ ਇੱਦਾਂ ਗੈਸ ਆਪਾਂ ਨੇ ਔਨ ਕਰ ਦੇਣਾ ਤਾਂ ਕਿ ਇਹ ਵੀ ਪਾਣੀ ਹੈ ਨਾ ਇਹਦੇ ਦਾਲ ਦੇ ਵਿੱਚ ਮਿਕਸ ਹੋ ਜਾਵੇ, ਰਿੱਝ ਜਾਵੇ। ਕਾਫੀ ਟਾਈਮ ਫਿਰ ਇਹ ਰਿੱਝਦੀ ਹੈ। ਇੱਧਰ ਪਾਣੀ ਵੀ ਬੋਇਲ ਹੋ ਗਿਆ ਅਤੇ ਹੁਣ ਇਹਦੇ 'ਚ ਪਾ ਦੇਣੇ ਆਪਾਂ ਨੇ ਚਾਵਲ। ਅਤੇ ਦੋ ਇਹਦੇ ਵਿੱਚ ਇੱਕ ਹੋਰ ਹੁੰਦਾ ਨਾ, ਜਦੋਂ ਆਪਾਂ ਚਾਵਲ ਪਾ ਦਿੰਦੇ ਹਾਂ, ਇੱਕ ਵਾਰੀ ਇਹਨੂੰ ਐਨ ਹਿਲਾ ਦਿਓ ਚੰਗੀ ਤਰ੍ਹਾਂ, ਹੈ ਨਾ। ਬਾਰ ਬਾਰ ਹਿਲਾਵਾਂਗੇ ਤਾਂ ਚਾਵਲ ਖਰਾਬ ਹੋ ਜਾਂਦੇ ਆ। ਇਹਦੇ ਵਿੱਚ ਇੱਕ ਅੱਧਾ ਚਮਚ ਬਸ ਛੋਟਾ ਜਿਹਾ ਤੇਲ ਦਾ ਪਾ ਦੇਣਾ ਤਾਂ ਕਿ ਇਹ ਨਾ ਚਿਪਕੇ ਨਾ ਚਾਵਲ। ਇੱਧਰ ਮੈਂ ਦਾਲ ਕੌਲੀ 'ਚ ਕੱਢੀ ਹੈ ਵੀ ਦੇਖੋ ਕਿੰਨੀ ਵਧੀਆ ਹੈ ਨਾ ਦਾਲ ਬਣੀ ਆ, ਬਹੁਤ ਟੇਸਟੀ ਬਣੀ। ਅਤੇ ਚਾਵਲ ਵੀ ਆਪਣੇ ਬਣ ਗਏ ਦੋ ਤਿੰਨ ਬੋਇਲ ਆਉਣ 'ਤੇ। ਇਹ ਨਾ ਮੈਂ ਇਹਦੇ ਵਿੱਚ ਛਾਣਨੀ 'ਚ ਕੱਢ ਤੇ ਥੱਲੇ ਇਹਦੇ ਮੈਂ ਨਾ ਬਾਊਲ ਰੱਖਿਆ ਹੈ ਵੱਡਾ ਪਤੀਲਾ ਟਾਈਪ, ਜਿਸ ਤਰ੍ਹਾਂ ਜਿੰਨਾ ਵੀ ਪਾਣੀ ਹੈ ਚੌਲਾਂ ਦਾ ਇਹਦੇ ਵਿੱਚ ਹੀ ਨਿਕਲ ਜਾਣਾ ਵਿੱਚ ਹੀ ਥੱਲੇ। ਆ ਦੇਖੋ ਹੈ ਨਾ, ਇਹ ਪਿੱਚ ਕਹਿੰਦੇ ਆ ਇਹਨੂੰ। ਅਤੇ ਬਾਕੀ ਸਟੀਮ ਨਾਲ ਹੀ ਬਣ ਜਾਣਾ।
ਇਹਦੇ।
ਲਓ ਜੀ, ਆਪਣੀ ਹੋ ਗਈ ਥਾਲੀ ਤਿਆਰ। ਅਤੇ ਆ ਜਾਓ ਜੀ ਜਿਹਨੇ ਜਿਹਨੇ ਖਾਣੀ ਹੈ। ਦੇਖੋ ਆਪਾਂ ਤਾਂ ਦੇਸੀ ਬੰਦੇ ਆ, ਉੱਪਰ ਹੀ ਚੌ ਚੌਲਾਂ ਦੇ ਉੱਪਰ ਹੀ ਦਾਲ ਪਾਈ ਹੈ। ਚਲੋ ਜੀ, ਹੁਣ ਮਿਲਦੇ ਹਾਂ ਆਪਣੇ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।